ਸੰਦੀਪ ਕੁਮਾਰ।
ਸੰਦੀਪ ਕੁਮਾਰ। ਲੋਕੀ ਅੱਜ ਦੇ ਦਿਨ ਵੈਲੈਂਟਾਈਨ ਡੇ ਮਨਾਉਂਦੇ ਆ, ਰੋਜ਼ ਡੇ, ਪ੍ਰਪੋਜ਼ ਡੇ, ਬੜਾ ਕੁਝ ਚੱਲਦਾ ਹੈ ਤੇ ਤੁਸੀਂ ਇੱਥੇ ਬਲੱਡ ਡੋਨੇਟ ਕਰ ਰਹੇ ਹੋ। ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਨਵੀਂ ਪੀੜ੍ਹੀ ਨੂੰ?
ਭਾਈ, ਯੂਥ ਨੂੰ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਆ ਕੇ ਬਲੱਡ ਡੋਨੇਟ ਕਰੋ ਤੇ ਕਿਸੇ ਦੇ ਕੰਮ ਆਓ।
ਤੁਸੀਂ ਇਹ ਦੇਖ ਪਾ ਰਹੇ ਹੋ ਜਿਹੜੇ ਇੱਥੇ ਦੇ ਅ, ਜਿਹੜੇ ਪੁਲਿਸ ਮੁਲਾਜ਼ਮ ਵੀ ਪਹੁੰਚੇ ਨੇ ਇੱਥੇ, ਜਿਹੜੇ ਇਸ ਵੀਰ ਨੂੰ ਸਨਮਾਨਿਤ ਕਰ ਰਹੇ ਨੇ। ਕੀ ਨਾਮ ਜੀ ਆਪਣਾ?
ਮੈਂ ਸੁਖਵਿੰਦਰ ਸਿੰਘ ਜੀ, ਯੂਥ ਬਲੱਡ ਡੋਨਰ ਲੁਧਿਆਣਾ ਤੋਂ।
ਲੋਕ ਅੱਜ ਦੇ ਦਿਨ ਜਿਹੜੇ ਵੈਲੈਂਟਾਈਨ ਡੇ ਮਨਾਉਂਦੇ ਨੇ, ਜਿਹੜਾ ਆਹ ਵੀਕ ਚੱਲਦਾ ਹੈ, ਵੀਕ ਦਾ ਬਹੁਤ ਜ਼ਿਆਦਾ ਮਤਲਬ ਲੋਕੀ ਇਹਦੇ ਮਗਰ ਲੱਗੇ ਹੋਏ ਨੇ, ਇਹਦਾ ਕੋਈ ਕਲਚਰ ਨਹੀਂ ਹੈ ਸਾਡੇ।
ਬਿਲਕੁਲ, ਆਪਣਾ ਕਲਚਰ ਨਹੀਂ ਹੈ, ਇਹ ਆਪਣਾ ਕਲਚਰ ਨਹੀਂ ਹੈ, ਬਾਹਰ ਦਾ ਕਲਚਰ ਹੈ।
ਕੋਈ
ਇਹ ਕਲਚਰ ਨੂੰ ਸਾਬਿਤ ਕਰਨ ਵਾਸਤੇ ਇਹ ਚੀਜ਼ ਕੀਤੀ ਹੈ ਕਿ ਨਾ rose day, no propose day, only roti day, ਔਰ ਰੋਟੀ ਦੇ ਨਾਲ ਇੱਕ ਬਲੱਡ ਡੋਨੇਸ਼ਨ ਕੈਂਪ ਵੀ ਨਾਲ ਹੈ। ਇਸ ਤੋਂ ਵੱਡੀ ਕੀ ਚੀਜ਼ ਹੋਈ ਹੈ? ਪੰਜਾਬ ਦੀ ਛਵੀ ਨਾ ਹਮੇਸ਼ਾ ਕਹਿੰਦੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਨਸ਼ੇ ਕਰਦੇ ਆ ਜੀ ਜਾਂ ਆਸ਼ਕੀ ਮਾਰਦੇ ਆ। ਉਹਨਾਂ ਨੂੰ ਇੱਕ ਸਾਬਿਤ ਕਰਨ ਵਾਸਤੇ ਦੇਖੋ ਤੁਹਾਡੇ ਸਾਹਮਣੇ ਹੈ ਕਿੰਨਾ ਰਸ਼ ਲੱਗਾ ਹੋਇਆ ਹੈ ਵੀ ਨਾਲ ਬਲੱਡ ਕੈਂਪ ਵੀ ਹੈਗਾ, ਰੋਟੀ ਡੇ ਵੀ ਹੈਗਾ, ਨਾਲ ਪਲਾਂਟ ਡਿਸਟ੍ਰੀਬਿਊਟਰ ਹੈ। ਇਸ ਤੋਂ ਵੱਡਾ ਪ੍ਰੂਫ ਕੀ ਹੋ ਸਕਦਾ ਹੈ ਕਿ ਪੰਜਾਬ ਦੇ ਜਵਾਨ ਕੁਝ ਵੀ ਕਰ ਸਕਦੇ ਆ?
ਧੰਨਵਾਦ ਜੀ। ਸਾਡੇ ਨਾਲ।